17 ਦਸੰਬਰ ਯਾਨੀ ਕਿ ਕੱਲ ਨੂੰ ਪੰਜਾਬ ਸਰਕਾਰ ਦੀ ਅਗਵਾਈ ਚ ਜਿਹੜੀ ਲਗਾਤਾਰ ਮਾਨ ਸਾਹਿਬ ਦੀ ਸਰਕਾਰ ਵਿਕਾਸ ਦੀ ਰਫ਼ਤਾਰ ਨੂੰ ਅੱਗੇ ਵਧਾ ਰਹੀ ਹੈ ਉਸ ਕੜੀ ਚ ਕੱਲ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਚ ਵਿਕਾਸ ਕ੍ਰਾਂਤੀ ਰੈਲੀ ਹੋਣ ਜਾ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਪਿੰਡੂ ਖੇਤਰ ਖਾਸ ਕਰ ਜਿਹੜਾ ਹਜੇ ਤੱਕ ਸੀਵਰੇਜ ਨਾਲ ਨਹੀਂ ਜੁੜਿਆ ਜਿਹੜਾ ਏਰੀਆ ਡਰਿੰਕਿੰਗ ਵਾਟਰ ਸੀਵਰੇਜ ਮਲਟੀ ਪਰਪਸ ਹਾਲ ਔਰ ਜਿਹੜਾ ਆਮ ਆਦਮੀ ਪਾਰਟੀ ਦਾ ਖਾਸ ਏਜੰਡਾ ਹੈ ਹੈਲਥ ਸੁਵਿਧਾਵਾਂ ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਬਠਿੰਡਾ ਲੋਕ ਸਭਾ ਹਲਕੇ ਦੇ ਅਲੱਗ-ਅਲੱਗ ਨੌ ਵਿਧਾਨ ਸਭਾ ਔਰ 10ਵੀਂ रामपुरा ਫੂਲ ਜਿਹੜੀ ਕੀ ਡਿਸਟ੍ਰਿਕਟ ਬਠਿੰਡਾ ਚ ਹੈ ਲੇਕਿਨ ਲੋਕ ਸਭਾ ਫੀਟਕੋਟ ਦਾ ਹਿੱਸਾ ਹੈ तमाम ਡਿਵੈਲਪਮੈਂਟ ਦੇ ਪ੍ਰੋਜੈਕਟ ਮਾਨਯੋਗ ਮੁੱਖ ਮੰਤਰੀ ਜੀ ਲਾਂਚ ਕਰਨ ਜਾ ਰਹੇ ਆ ਸਿਲਿਆ ਨਿਯਾਸ ਕਰਨਗੇ ਨੀ ਪੱਥਰ ਰੱਖਣਗੇ ਔਰ ਲੋਕਾਂ ਨੂੰ ਸਮਰਪਿਤ ਕਰਨਗੇ ਜਿਹਦੇ ਚ ਮੁੱਖ ਮਹਿਮਾਨ ਵਜੋਂ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਪਟੈਂਡਾ ਚ ਮਾਲਵਾ ਦੇ ਲੋਕਾਂ ਨੂੰ ਸੰਬੋਧਿਤ ਹੋਣਗੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਇਹ ਭਰੋਸਾ ਦਵਾਨੇ ਆ ਕਿ ਜਿਸ ਉਮੀਦਾਂ ਨਾਲ ਪੰਜਾਬ ਦੇ ਲੋਕਾਂ ਨੇ ਇੱਜਾ ਵੱਡਾ ਮੈਂਡੇਟ ਦਿੱਤਾ ਸੀ ਜਿਸ ਅਜੰਡਾ ਜਿਹੜਾ ਅਰਵਿੰਦ ਕੇਜਰੀਵਾਲ ਜੀ ਦਾ ਅਜੰਡਾ ਦੇਸ਼ ਦੀ ਰਾਜਨੀਤੀ ਨੂੰ ਬਦਲਣ ਵਾਲਾ ਡਵੈਲਪਮੈਂਟ ਦਾ ਉਹ ਲੋਕ ਹਿੱਤ ਦਾ ਜਿਹੜਾ ਅਜੰਡਾ ਹੈ ਲੋਕ ਪੱਖੀ ਜਿਹੜਾ ਅਜੰਡਾ ਹੈ ਉਸਤੇ ਲਗਾਤਾਰ ਆਮ ਆਦੀ ਪਾਰਟੀ ਸਰਕਾਰ ਅੱਗੇ ਵਧ ਰਹੀ ਹੈ ਸੋ ਵਿਕਾਸ ਕ੍ਰਾਂਤੀ ਰੈਲੀ ਜਿਹੜੀ ਕੱਲ ਹੋਣ ਜਾ ਰਹੀ ਉਹਦੇ ਚ 1125 ਕਰੋੜ ਦੇ ਨਵੇਂ ਪ੍ਰੋਜੈਕਟ ਬਠਿੰਡਾ ਖਾਸ ਕਰ ਮਾਲਵੇ ਦੇ ਲੋਕਾਂ ਨੂੰ ਜਿਹੜੇ ਆ ਕੱਲ ਦਿੱਤੇ ਜਾਣਗੇ ਸਗਾਤਾ ਔਰ ਇਸੇ ਹੀ ਸਿਲਸਿਲੇ ਚ ਇੱਕ ਵੱਡਾ ਸਮਾਗਮ ਜਿਤੇ ਚ ਬਤੌਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਸ਼ਿਰਕਤ ਕਰਨਗੇ 17 ਦਸੰਬਰ ਯਾਨੀ ਕਿ ਕੱਲ ਨੂੰ ਪੰਜਾਬ ਸਰਕਾਰ ਦੀ ਅਗਵਾਈ ਚ ਜਿਹੜੀ ਲਗਾਤਾਰ ਮਾਨਸਾ ਦੀ ਸਰਕਾਰ ਵਿਕਾਸ ਦੀ ਰਫ਼ਤਾਰ ਨੂੰ ਅੱਗੇ ਵਧਾ ਰਹੀ ਹੈ ਉਸ ਕੜੀ ਚ ਕੱਲ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਚ ਵਿਕਾਸ ਕ੍ਰਾਂਤੀ ਰੈਲੀ ਹੋਣ ਜਾ ਰਹੀ ਹੈ ਜਿਹਦੇ ਚ ਮੁੱਖ ਮਹਿਮਾਨ ਵਜੋਂ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ अरविंद केजरीवाल जी बठिंडा च मालवा ਦੇ ਲੋਕਾਂ ਨੂੰ ਸੰਬੋਧਿਤ ਹੋਣਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਪਿੰਡੂ ਖੇਤਰ ਖਾਸ ਕਰ ਜਿਹੜਾ ਹਜੇ ਤੱਕ ਸੀਵਰੇਜ ਨਾਲ ਨਹੀਂ ਜੁੜਿਆ ਜਿਹੜਾ ਏਰੀਆ ਡਰਿੰਕਿੰਗ ਵਾਟਰ ਸੀਵਰੇਜ ਮਲਟੀ ਪਰਪਸ ਹਾਲ ਔਰ ਜਿਹੜਾ ਆਮ ਆਦਮੀ ਪਾਰਟੀ ਦਾ ਖਾਸ ਏਜੰਡਾ ਹੈ ਹੈਲਥ ਸੁਵਿਧਾਵਾਂ ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਬਠਿੰਡਾ ਲੋਕ ਸਭਾ ਹਲਕੇ ਦੇ ਅਲੱਗ-ਅਲੱਗ ਨੌ ਵਿਧਾਨ ਸਭਾ ਔਰ ਦਸਵੀਂ रामਪੁਰਾ ਫੂਲ ਜਿਹੜੀ ਕਿ ਡਿਸਟ੍ਰਿਕਟ ਬਠਿੰਡਾ ਚ ਹੈ ਲੇਕਿਨ ਲੋਕ ਸਭਾ ਫਰੀਦਕੋਟ ਦਾ ਹਿੱਸਾ ਹੈ ਤਮਾਮ ਡਿਵੈਲਪਮੈਂਟ ਦੇ ਪ੍ਰੋਜੈਕਟ ਮਾਨਯੋਗ ਮੁੱਖ ਮੰਤਰੀ ਜੀ ਲੌਂਚ ਕਰਨ ਜਾ ਰਹੇ ਆ ਛਿਲਿਆ ਨਿਆਸ ਕਰਨਗੇ ਨੀ ਪੱਥਰ ਰੱਖਣਗੇ ਔਰ ਲੋਕਾਂ ਨੂੰ ਸਮਰਪਿਤ ਕਰਨਗੇ ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਪਿਛਲੇ ਕਈ ਹਫ਼ਤਿਆਂ ਤੋਂ ਪੰਜਾਬ ਸਰਕਾਰ ਪੰਜਾਬ ਦੇ ਅਲੱਗ-ਅਲੱਗ ਲੋਕ ਸਭਾ ਖੇਤਰਾਂ 'ਚ ਜਾ ਕੇ ਉਸ ਏਰੀਏ ਦੀਆਂ ਵਿਧਾਨ ਸਭਾ ਦੀਆਂ ਜ਼ਰੂਰਤਾਂ ਨੂੰ ਜਿਹੜੇ ਇੰਪੋਰਟੈਂਟ ਇਸ਼ੂ ਹੈ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੀ ਮੰਗ ਦੇ ਹਿਸਾਬ ਨਾਲ तमाम ਵਿਕਾਸ ਦੇ ਕੰਮ ਜਿਹੜੇ ਆ ਉਹ ਕਰਵਾ ਰਿਓ ਉਸੇ ਹੀ ਕੜੀ ਚ ਕੱਲ ਮਾਲਵਾ ਦਾ ਜਿਹੜਾ ਅਹਿਮ ਜਿਲ੍ਹਾ ਆ ਬਠਿੰਡਾ ਲੋਕ ਸਭਾ ਖੇਤਰ ਜਿਹਦੇ ਚ ਮੋੜ ਬੜ ਬਡਲਾਟਾ ਤਲਵੰਡੀ ਸਾਬੋ ਮਾਨਸਾ ਬਠਿੰਡਾ ਸ਼ਹਿਰੀ ਬਠਿੰਡਾ ਦਿਹਾਤੀ ਰਾਮਪੁਰਾ ਫੂਲ ਉਚੋ ਮੰਡੀ ਲੰਬੀ ਜਿੱਥੋਂ ਗੁਰਮੀਤ ਸਿੰਘ ਖੁੱਡੀਆਂ ਸਾਡੇ ਪੰਜਾਬ ਸਰਕਾਰ ਚ ਵਜ਼ੀਰ ਵੀ ਨੇ ਵਿਧਾਇਕ ਵੀ ਨੇ तमाम विधानसभा ਨੂੰ ਨੰਗੀਆਂ ਨਵੀਆਂ ਸੁਗਾਤਾ ਮਾਨਯੋਗ ਮੁੱਖ ਮੰਤਰੀ ਸਹਿਬਾਨ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਲੋਕਾਂ ਨੂੰ ਸਮਰਪਿਤ ਕਰਨਗੇ तकरीबन 1157 ਕਰੋੜ ਦੇ ਵਿਕਾਸ ਦੇ ਕੰਮ ਕ ਜਿਹੜੇ ਕੰਮ ਕਾਜ ਹੈ तमाम तरह ਦੇ ਜਿਹਦੇ ਚ ਮੈਂ ਕੋ ਮੋਟੇ ਮੋਟੇ ਤੌਰ ਤੇ ਮੈਂ ਤੁਹਾਨੂੰ ਗੜਾਉਂਗਾ 1125 ਕਰੋੜ ਦੇ ਜਿਹਦੇ ਚ ਬਠਿੰਡਾ ਸ਼ਹਿਰੀ ਦਾ ਨਵਾਂ ਬੱਸ ਸਟੈਂਡ ਬਠਿੰਡਾ ਸ਼ਹਿਰੀ ਚ ਇੱਕ ਮਲਟੀਪਰਪਸ ਆਡੀਟੋਰੀਅਮ ਇਸ ਤੋਂ ਇਲਾਵਾ ਕਈ ਪਿੰਡੂ ਸੜਕਾਂ ਦਾ ਨਿਰਮਾਣ ਨਾਲ ਨਾਲ 50 ਬੈੱਡ ਦਾ ਇੱਕ ਹਸਪਤਾਲ ਬਠਿੰਡਾ ਵਿੱਚ ਵਿਖੇ ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊਗਾ ਪਰ ਇਸੇ ਤਰੀਕੇ ਨਾਲ ਸੀਵਰੇਜ ਨਾਲ ਸੰਬੰਧਿਤ ਊਚੋ ਮੰਡੀ ਜਿਹੜੇ ਸਾਡੇ ਦਿਹਾੜ ਦੇ ਏਰੀਏ ਕੋਚੋ ਮੰਡੀ ਬਟਲਾੜਾ ਉਹਨਾਂ ਏਰੀਏ ਚ ਤਮਾਮ ਸੀਵਰੇਜ 플ਾਂਟ ਜਿਹੜੇ ਆ ਉਹ ਲੋਕ ਅਰਪਿਤ ਕੀਤੇ ਜਾਣਗੇ ਨਹੀਂ ਪੱਥਰ ਰੱਖੇ ਜਾਣਗੇ ਪੰਜਾਬ ਸਰਕਾਰ ਲਗਾਤਾਰ ਪੰਜਾਬ ਦੇ ਲੋਕਾਂ ਦੇ ਹਰ ਵਰਗ ਨੂੰ ਨਾਲ ਲੈ ਕੇ ਹਰੇਕ ਤਰੀਕੇ ਦੀਆਂ ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਲੋਕਾਂ ਦੀਆਂ ਲੋੜਾਂ ਅਨਸਾਰ ਲਗਾਤਾਰ ਵਿਕਾਸ ਅੱਗੇ ਕਰਾ ਰਿਹਾ ਆ ਆਮ ਆਦਮੀ ਪਾਰਟੀ ਦਾ ਇਹ ਅਜੈਂਡਾ ਹੈ ਕਿ ਜਿੱਥੇ ਲੋਕਾਂ ਨੂੰ ਵਧੀਆ ਪੜ੍ਹਾਈ ਬੱਚਿਆਂ ਨੂੰ ਦੇਣੀ ਆ ਬਜ਼ੁਰਗਾਂ ਨੂੰ ਦਵਾਈ ਦੇਣੀ ਆ ਉੱਥੇ ਨਾਲ-ਨਾਲ ਪਿੰਡਾਂ 'ਚ ਸੀਵਰੇਜ ਡਰਿੰਕਿੰਗ ਵਾਟਰ ਰੋਕ ਜਿਹੜੀਆਂ ਸੜਕਾਂ ਦਾ ਨਿਰਮਾਣ ਹੈ ਮਲਟੀ ਪਰਪਸ ਆਡੀਟੋਰੀਅਮ ਛੋਟੇ ਹਸਪੀਟਲ ਲਗਾਤਾਰ ਮਾਨ ਸਾਹਿਬ ਦੀ ਸਰਕਾਰ ਲੋਕ ਅਰਪਿਤ ਕਰ ਰਹੀ ਹੈ ਉਸੇ ਹੀ ਕੜੀ 'ਚ ਕੱਲ ਵਿਕਾਸ ਕ੍ਰਾਂਤੀ 17 ਦਸੰਬਰ ਨੂੰ ਬਠਿੰਡਾ ਜ਼ਿਲ੍ਹੇ ਦੇ ਮੋੜ ਮੰਡੀ 'ਚ ਹੋਣ ਜਾ ਰਹੀ ਹੈ ਔਰ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਇਹ ਭਰੋਸਾ ਦਿਵਾਉਂਦੇ ਆ ਕਿ ਜਿਸ ਉਮੀਦਾਂ ਨਾਲ ਪੰਜਾਬ ਦੇ ਲੋਕਾਂ ਨੇ ਇੱਡਾ ਵੱਡਾ ਮੈਂਡੇਟ ਦਿੱਤਾ ਸੀ ਜਿਸ ਅਜੰਡਾ ਜਿਹੜਾ ਅਰਵਿੰਗ ਕੇਜਰੀਵਾਲ ਜੀ ਦਾ ਅਜੰਡਾ ਦੇਸ਼ ਦੀ ਰਾਜਨੀਤੀ ਨੂੰ ਬਦਲਣ ਵਾਲਾ ਡਵੈਲਪਮੈਂਟ ਦਾ ਉਹ ਲੋਕ ਹਿੱਤ ਦਾ ਜਿਹੜਾ ਏਜੰਡਾ ਹੈ ਲੋਕ ਪੱਖੀ ਜਿਹੜਾ ਏਜੰਡਾ ਹੈ ਉਸ ਤੇ ਲਗਾਤਾਰ ਆਵਾ ਦੀ ਪਾਰਟੀ ਸਰਕਾਰ ਅੱਗੇ ਵੱਧ ਰਹੀ ਹੈ ਸੋ ਵਿਕਾਸ ਕ੍ਰਾਂਤੀ ਰੈਲੀ ਜਿਹੜੀ ਕੱਲ ਹੋਣ ਜਾ ਰਹੀ ਉਹਦੇ ਚ 1125 ਕਰੋੜ ਦੇ ਨਵੇਂ ਪ੍ਰੋਜੈਕਟ ਬਠਿੰਡਾ ਖਾਸ ਕਰ ਮਾਲਵੇ ਦੇ ਲੋਕਾਂ ਨੂੰ ਜਿਹੜੇ ਆ ਕਲ ਦਿੱਤੇ ਜਾਣਗੇ ਸਗਾਤਾ ਔਰ ਇਸੇ ਹੀ ਸਿਲਸਿਲੇ ਚ ਇੱਕ ਵੱਡਾ ਸਮਾਗਮ ਜਿਦੇ ਚ ਬਤੌਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ

कुछ ऑफिसर साहबान जिनको हम कह सकते हैं कि कुछ ब्लैक शीप अवेलेबल हैं पंजाब के ऑफिस जो लगातार इस तरीके का अडंबर रखते हैं जिससे सरकार को एम्बेरसमेंट हो पंजाब सरकार ने ऐसा कोई डायरेक्शन जारी नहीं किया था कि स्कूलों में छुट्टी की जाए बल्कि आज तो पूरे पंजाब में पेरेंट टीचर मीटिंग जो है सभी जगह करवाई जा रही है एक नए तरीके की एक शुरुआत की है साहब की सरकार ने सो कल जो बठिंडा के कुछ एरियाज में ऐसे नोटिफिकेशन जारी हुआ है उस पर तत्काल सरकार ने एक्शन लिया है नोटिस लिया और उनके खिलाफ एक इन्वेस्टिगेशन जो है शुरू की गई है बहुत बहुत धन्यवाद